ਹਾਂਜੀ ਸਟੂਡੈਂਟਸ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀਆਂ ਉੱਘੀਆਂ ਸਖਸ਼ੀਅਤਾਂ ਬਾਰੇ। ਸਭ ਤੋਂ ਪਹਿਲਾ ਪ੍ਰਸ਼ਨ ਸਾਡਾ ਹੈਗਾ ਬਾਬਾ ਬੁੱਢਾ ਜੀ ਬਾਰੇ। ਬਾਬਾ ਬੁੱਢਾ ਜੀ ਕੌਣ ਸਨ? ਪਹਿਲੇ ਛੇ ਗੁਰੂਆਂ ਦੇ ਸਮਕਾਲੀ ਸਨ ਬਾਬਾ ਬੁੱਢਾ ਜੀ। ਇੱਕ ਸਿੱਖ ਭਗਤ ਸਨ, ਹਰਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਸਨ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਬਾਬਾ ਬੁੱਢਾ ਜੀ ਬਾਰੇ ਨੇ। ਇਸ ਲਈ ਸਾਡਾ ਉੱਤਰ ਕੀ ਆਊਗਾ? ਉਪਰੋਕਤ ਸਾਰੇ, ਡੀ ਤੇ ਨਿਸ਼ਾਨੀ ਲਗਾਵਾਂਗੇ ਅਸੀਂ। ਭਾਈ ਕਨ੍ਹਈਆ ਜੀ ਦਾ ਜਨਮ ਕਿੱਥੇ ਹੋਇਆ? ਭਾਈ ਕਨ੍ਹਈਆ ਜੀ ਦਾ ਜਨਮ ਸਿਆਲਕੋਟ ਵਿੱਚ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦੀ ਕਿਹੜੀ ਲੜਾਈ ਵਿੱਚ ਭਾਈ ਕਨ੍ਹਈਆ ਨੇ ਜ਼ਖਮੀ ਫੌਜੀਆਂ ਨੂੰ ਪਾਣੀ ਪਿਲਾ ਕੇ ਮਹੱਤਵਪੂਰਨ ਭੂਮਿਕਾ ਨਿਭਾਈ ਸੀ? ਅਨੰਦਪੁਰ ਦੀ ਦੂਜੀ ਲੜਾਈ ਵਿੱਚ। ਸੇਵਾ ਪੰਥੀ ਸੰਪਰਦਾ ਦੀ ਸਥਾਪਨਾ ਕਿਸ ਨੇ ਕੀਤੀ? ਭਾਈ ਕਨ੍ਹਈਆ ਨੇ। ਭਾਈ ਕਨ੍ਹਈਆ ਬਾਰੇ ਜਿਹੜਾ ਉਹਨਾਂ ਦੀ ਜੋ ਵੀ ਘਟਨਾ ਕਰਮ, ਉਹਨਾਂ ਦੀਆਂ ਜਿਹੜੀਆਂ ਮਹੱਤਵਪੂਰਨ ਗੱਲਾਂ ਨੇ ਭਾਈ ਕਨ੍ਹਈਆ ਜੀ ਦੀਆਂ, ਉਹ ਇਸ ਪੈਰੇ ਦੇ ਵਿੱਚ ਦਿੱਤੀਆਂ ਹੋਈਆਂ ਨੇ, ਤੁਸੀਂ ਪੜ੍ਹ ਸਕਦੇ ਹੋ। ਸਾਡਾ ਅਗਲਾ ਕੁਐਸਚਨ ਆ, ਭਾਈ ਕਨ੍ਹਈਆ ਜੀ ਦੇ ਜੀਵਨ ਦਾ ਮੁੱਖ ਉਦੇਸ਼ ਕੀ ਸੀ? ਮਨੁੱਖੀ ਸੇਵਾ। ਭਾਈ ਕਨ੍ਹਈਆ ਜੀ ਦੁਆਰਾ ਸਥਾਪਿਤ ਸੇਵਾ ਪੰਥੀ ਸੰਪਰਦਾ ਦਾ ਮੁੱਖ ਕੇਂਦਰ ਕਿਹੜਾ ਸੀ? ਕਵਹਾ। ਭਾਈ ਕਨ੍ਹਈਆ ਜੀ ਕਿਹੜੇ ਸਿੱਖ ਗੁਰੂ ਦੇ ਸਮਕਾਲੀ ਸਨ? ਦੋਵੇਂ ਏ ਤੇ ਬੀ, ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਤੇਗ ਬਹਾਦਰ ਜੀ ਦੇ। ਭਾਈ ਸੁਖਨ ਕਿਸ ਦੇ ਸਮਕਾਲੀ ਸਨ? ਮਹਾਰਾਜਾ ਰਣਜੀਤ ਸਿੰਘ ਦੇ। ਭਾਈ ਬਾਲਾ ਜੀ ਕਿਸ ਦੇ ਸਮਕਾਲੀ ਸਨ? ਗੁਰੂ ਨਾਨਕ ਦੇਵ ਦੇ। ਸਰਦਾਰ ਊਧਮ ਸਿੰਘ ਨੇ ਜਨਰਲ ਮਾਈਕਲ ਓ ਡਾਇਰ ਨੂੰ ਕਿੱਥੇ ਮਾਰਿਆ? ਲੰਡਨ। ਭਗਤ ਸਿੰਘ ਦੀ ਫਾਂਸੀ ਸਮੇਂ ਪੰਜਾਬ ਦਾ ਗਵਰਨਰ ਕੌਣ ਸੀ? Sir G F Montmorency. ਹਰੀ ਕ੍ਰਾਂਤੀ ਦੀ ਸ਼ੁਰੂਆਤ ਸਮੇਂ ਪੰਜਾਬ ਦੇ ਗਵਰਨਰ ਜਨਰਲ ਕੌਣ ਸੀ? ਪੰਜਾਬ ਦੇ ਗਵਰਨਰ ਧਰਮਵੀਰ। ਮੈਂ ਕਿਉਂ ਨਾਸਤਕ ਹਾਂ ਕਿਸ ਆਜ਼ਾਦੀ ਘੁਲਾਟੀਏ ਦੀ ਰਚਨਾ ਹੈ? ਭਗਤ ਸਿੰਘ। ਲਾਲਾ ਲਾਜਪਤ ਰਾਏ ਨਿਮਨਲਿਖਤ ਕਿਹੜੀ ਲਹਿਰ ਦਾ ਪ੍ਰਮੁੱਖ ਨੇਤਾ ਸੀ? ਸਾਈਮਨ ਕਮਿਸ਼ਨ ਦੇ ਵਿਰੋਧ ਵਿੱਚ ਅੰਦੋਲਨ। ਲਾਲਾ ਲਾਜਪਤ ਰਾਏ ਬਾਰੇ ਹੇਠ ਲਿਖੇ ਤੱਥਾਂ ਨੂੰ ਧਿਆਨ ਨਾਲ ਦੇਖੋ, ਗਲਤ ਬਿਆਨ ਦੀ ਚੋਣ ਕਰੋ। ਚਾਰ ਗੱਲਾਂ ਦਿੱਤੀਆਂ ਨੇ, ਇਹਨਾਂ ਦੇ ਵਿੱਚੋਂ ਗਲਤ ਕਿਹੜੀ ਹੈ ਇਹ ਦੱਸਣੀ ਅਸੀਂ। ਤੀਸਰੇ ਨੰਬਰ ਵਾਲੀ ਜਿਹੜੀ ਗਲਤ ਆ, ਉਹ ਪੂਰਨ ਸਵਰਾਜ ਦਾ ਮਜ਼ਬੂਤ ਸਮਰਥਕ ਸੀ, ਇਸ ਲਈ ਸਾਡਾ ਆਨਸਰ ਕੀ ਆਊਗਾ? ਸੀ। ਸਰਦਾਰ ਭਗਤ ਸਿੰਘ ਦਾ ਜਨਮ ਕਦੋਂ ਹੋਇਆ? ਸਤੰਬਰ ਸਤਾਈ ਉੱਨੀ ਸੌ ਸੱਤ ਵਿੱਚ। ਸਰਦਾਰ ਭਗਤ ਸਿੰਘ ਦਾ ਜਨਮ ਕਿੱਥੇ ਹੋਇਆ? ਬੰਗਾ ਲਾਇਲਪੁਰ। ਭਗਤ ਸਿੰਘ ਦਾ ਰੋਲ ਮਾਡਲ, ਭਗਤ ਸਿੰਘ ਆਪਣਾ ਰੋਲ ਮਾਡਲ ਕਿਸ ਨੂੰ ਮੰਨਦੇ ਸਨ? ਕਰਤਾਰ ਸਿੰਘ ਸਰਾਭਾ ਨੂੰ। ਭਗਤ ਸਿੰਘ ਅਤੇ ਉਸਦੇ ਸਾਥੀਆਂ ਨੇ ਬੰਬ ਧਮਾਕਾ ਕਿੱਥੇ ਕੀਤਾ? Central Assembly Hall, Delhi. ਤਰੇਹਠ ਦਿਨਾਂ ਦੀ ਭੁੱਖ ਹੜਤਾਲ ਤੋਂ ਬਾਅਦ ਕਿਹੜਾ ਇਨਕਲਾਬੀ ਸ਼ਹੀਦ ਹੋਇਆ? ਜਤਿਨ ਦਾਸ। ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੂੰ ਕਿਸ ਮੁਕੱਦਮੇ ਤਹਿਤ ਕਾਲੇ ਪਾਣੀ ਦੀ ਸਜ਼ਾ ਸੁਣਾਈ ਗਈ ਸੀ? Central Assembly bomb. Bhagat Singh ਤੇ ਉਸਦੇ ਸਾਥੀ ਨੂੰ ਕਿਸ ਮੁਕੱਦਮੇ ਤਹਿਤ ਮੌਤ ਦੀ ਸਜ਼ਾ ਸੁਣਾਈ ਗਈ? ਲਾਹੌਰ ਸਾਜ਼ਿਸ਼ ਕੇਸ। ਭਗਤ ਸਿੰਘ ਦੇ ਨਾਲ ਸ਼ਹੀਦ ਹੋਏ ਇਨਕਲਾਬੀ ਕੌਣ ਸਨ? ਰਾਜਗੁਰੂ ਤੇ ਸੁਖਦੇਵ। ਇਸ ਲਈ ਸਾਡਾ ਉੱਤਰ ਆਊਗਾ ਡੀ। ਭਗਤ ਸਿੰਘ ਅਤੇ ਉਸਦੇ ਸਾਥੀਆਂ ਨੂੰ ਫਾਂਸੀ ਕਿੱਥੇ ਦਿੱਤੀ ਗਈ ਸੀ? ਲਾਹੌਰ ਵਿੱਚ। ਭਗਤ ਸਿੰਘ ਤੇ ਉਸਦੇ ਸਾਥੀ ਕਦੋਂ ਸ਼ਹੀਦ ਹੋਏ? ਮਾਰਚ ਤੇਈ ਉੱਨੀ ਸੌ ਇਕੱਤੀ ਵਿੱਚ। ਭਗਤ ਸਿੰਘ ਦੀ ਸ਼ਹਾਦਤ ਵੇਲੇ ਭਾਰਤ ਦਾ ਵਾਇਸਰਾਏ ਕੌਣ ਸੀ? Lord Irwin. Bhagat Singh ਨੇ ਆਪਣੀ ਮੁੱਢਲੀ ਸਿੱਖਿਆ ਕਿੱਥੇ ਪ੍ਰਾਪਤ ਕੀਤੀ? ਬੰਗਾ ਪਿੰਡ ਵਿੱਚ। ਭਗਤ ਸਿੰਘ ਦੁਆਰਾ ਕਿਸ ਅਖਬਾਰ ਦਾ ਸੰਪਾਦਨ ਕੀਤਾ ਗਿਆ ਸੀ? ਵੀਰ ਅਰਜਨ। ਲਾਰਡ ਕਰਜ਼ਨ ਬਿੱਲੀ ਦੀ ਹੱਤਿਆ ਦਾ ਸਿਹਰਾ ਕਿਸ ਨੂੰ ਦਿੱਤਾ ਜਾਂਦਾ ਹੈ?
ਸ਼ਹੀਦ ਮਦਨ ਲਾਲ ਢੀਂਗਰਾ। ਮਾਈਕਲ ਓ ਡਵਾਇਰ ਨੂੰ ਮਾਰਨ ਦਾ ਸਿਹਰਾ ਕਿਸ ਨੂੰ ਜਾਂਦਾ ਏ? ਸ਼ਹੀਦ ਊਧਮ ਸਿੰਘ। ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ ਕਦੋਂ ਭਾਰਤ ਲਿਆਂਦੀਆਂ ਗਈਆਂ? ਉੱਨੀ ਸੌ ਚੁਹੱਤਰ ਵਿੱਚ। ਸ਼ਹੀਦ ਊਧਮ ਸਿੰਘ ਕਿੱਥੇ ਸ਼ਹੀਦ ਹੋਇਆ ਸੀ? ਲੰਡਨ। ਮਦਨ ਲਾਲ ਢੀਂਗਰਾ ਨੂੰ ਕਿੱਥੇ ਸ਼ਹੀਦ ਕੀਤਾ ਗਿਆ ਸੀ? ਲੰਡਨ। ਕਿਹੜੇ ਕ੍ਰਾਂਤੀਕਾਰੀ ਦਾ ਨਾਮ ਰਾਮ ਮੁਹੰਮਦ ਸਿੰਘ ਆਜ਼ਾਦ ਸੀ? ਊਧਮ ਸਿੰਘ। ਸੁਤੰਤਰਤਾ ਸੰਗਰਾਮੀ ਸੁਖਦੇਵ ਸਿੰਘ ਦਾ ਜਨਮ ਕਿੱਥੇ ਹੋਇਆ ਸੀ? ਲੁਧਿਆਣਾ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ। Okay, thanks.